ਲਓ ਜੀ, ਸਾਡੀ ਅੱਜ ਅਸੀਂ ਆਏ ਹੋਏ ਸੀ ਇੱਥੇ ਰਾਗੀ ਮੱਝ ਸੂਣ ਹਨਾ, ਤੇ ਖੁਸ਼ਖਬਰੀ ਹੈ ਤੇ ਘਰ ਇੱਕ ਨਵਾਂ ਜੀ ਆ ਰਿਹਾ ਹਨਾ, ਨਵਾਂ ਦੁੱਧ ਆ ਰਿਹਾ। ਮੈਂ ਕੋਈ ਹੈਲਪ ਕਰਾਵਾਂ? ਮੈਂ ਤਾਂ ਨਹੀਂ ਕੁਛ ਹੈਲਪ ਕਰਾ ਸਕਦੀ।
ਛੇਤੀ ਆ ਜਾ, ਉਹ
ਦੇਖੋ ਜੀ ਹਨਾ, ਕਿੰਨੀ ਖੁਸ਼ੀ ਹੁੰਦੀ ਹੈ, ਮੱਝ ਸੂ ਰਹੀ ਆ, ਮੈਂ ਦਿਖਾ ਨਹੀਂ ਸਕਦੀ ਹੈਗੀ। ਮੈਂ ਕਰਾਂ ਫੋਨ ਵੀ ਇਦਾਂ ਹਨਾ? ਵੀਰ ਜੀ ਜਲਦੀ ਆ ਜਾਓ ਹਨਾ, ਵੀ ਉਹ ਖੁਰ ਬਾਹਰ ਨੇ ਕਹਿੰਦੇ। ਹਾਂ, ਉਹ ਵਿਚਾਰੀ ਕੱਲੀ, ਮੈਨੂੰ ਵੀ ਇੰਨੀ ਅਕਲ ਨਹੀਂ ਹੈਗੀ ਫਿਰ। ਹਾਂ ਹਾਂ, ਠੀਕ ਹੈ ਵੀਰ ਜੀ, ਓਕੇ।
ਹੈਲੋ, ਬਹਿਣਾ ਹੀ ਮੇਰਾ।
ਕਹਿੰਦੇ ਆ ਰਹੇ ਆ, ਕਹਿੰਦੇ 9:30 ਹੋ ਗਏ ਤੇ ਅਸੀਂ ਬੈਠੇ ਸੀ, ਰੋਟੀ ਉਹ ਖਾ ਰਹੇ ਸੀਗੇ ਹਨਾ। ਬਾਹਰ ਬੱਚਿਆਂ ਨੂੰ ਦੇਖਿਆ, ਬੱਚੇ ਬਾਹਰ ਖੇਡ ਰਹੇ ਸੀਗੇ ਤੇ ਸਵੇਰੇ ਬੌਲੀ ਖਾ ਕੇ ਹੀ ਜਾਵਾਂਗੇ। ਅਸੀਂ ਆਏ ਮੱਝ ਸੂਈ, ਮੈਨੂੰ ਬੜਾ ਵਧੀਆ ਚੰਗਾ ਲੱਗ ਰਿਹਾ ਹਨਾ। ਤੇ ਪਤਾ ਨਹੀਂ, ਮੈਂ ਕੀਤਾ ਤਾਂ ਹੈਗਾ ਫੋਨ, ਕਹਿੰਦੇ ਮੈਂ ਆ ਰਿਹਾ ਬਾਈ, ਕਹਿੰਦੇ ਕੋਈ ਗੱਲ ਨਹੀਂ, ਇੱਦਾਂ ਤਾਂ ਮਾੜਾ ਮੋਟਾ ਹੁੰਦਾ ਹੀ ਆ ਮੈਨੂੰ ਕਹਿੰਦੇ। ਜੋ ਹਨਾ ਬੰਦੇ ਦਾ ਕੰਮ ਹੈ, ਸਹੀ ਗੱਲ ਆ। ਬੰਦਾ ਬਹੁਤ ਜ਼ਰੂਰੀ ਆ ਬਾਈ ਘਰੇ ਹੋਣਾ ਹਨਾ। ਇਕੱਲੀ ਜਨਾਨੀ, ਮੈਨੂੰ ਤਾਂ ਆਪ ਨੀ ਇੰਨੀ ਅਕਲ ਹੈਗੀ, ਦੀਦੀ ਵਿਚਾਰੀ ਇਕੱਲੀ ਉਹ ਆ। ਹੁਣ ਤੁਸੀਂ ਸੋਚੋਗੇ ਮੈਂ ਵੀਡੀਓ ਬਣਾਉਣ ਤੇ ਲੱਗੀ ਹਾਂ, ਮੈंने ਕਦੇ ਕੀਤਾ ਹੀ ਨਹੀਂ, ਮੈਨੂੰ ਪਤਾ ਵੀ ਨਹੀਂ ਹੈਗਾ। ਜੀ ਸਾਡੀ ਮੱਝ ਗਈ ਸੂ, ਸਾਡੀ ਮੱਝ ਨੇ ਦਿੱਤਾ ਹੈ। ਵਾਓ, ਕਿੰਨਾ ਸੋਹਣਾ ਹੈ, ਕਾਲਾ ਕਾਲਾ ਹੈ ਨਾ ਵੀਰ ਜੀ, ਜਮੀ ਕਾਲਾ ਸ਼ਾਹ ਕਾਲਾ ਹੈ ਨਾ।
ਹਾਂ ਜੀ, ਥੋੜਾ ਬਸ।
ਲਓ ਜੀ, ਸਾਡੇ ਘਰ ਆ ਗਿਆ ਦੁੱਧ, ਮੁੱਲ ਲੈਂਦੇ ਸੀ, ਦੁੱਧ ਹੋ ਗਿਆ।
ਚਿੱਟੀ ਹੈ ਜੀ ਬਸ ਥੋੜੀ ਜਿਹੀ ਬਸ ਮੈਂ ਵਾਂਗੂ ਹੈ।
ਹਾਂ, ਥੋੜੀ ਆਹ ਪੂੰਛ ਚਿੱਟੀ ਆ ਬਸ।
ਹਾਂ।
ਵਧੀਆ। Welcome ਵੀਰੇ, welcome ਭਰਾਵਾ। ਅਸੀਂ vlog ਬਣਾ ਰਹੇ ਹਾਂ, ਮੱਝ ਸੂਈ ਆ, ਅਸੀਂ ਅੱਜ ਆਏ ਸੀ, ਦੁੱਧ ਆ ਗਿਆ, ਚੱਲ ਹੁਣ ਬੌਲੀ ਖਾਵਾਂਗੇ ਹੈਨਾ। ਚਲੋ ਵਧੀਆ, ਮਿੱਠਾ ਮੂੰਹ ਕਰਾਂਦੇ, ਮਿੱਠਾ ਮੂੰਹ ਕਰਾਓ ਇਹਨਾਂ ਦਾ।
ਦੇ ਮੇਰੇ।
ਚਲੋ ਜੀ, ਅੱਜ ਰਾਤ ਬਹਿ ਕੇ ਲੰਘਾਵਾਂਗੇ ਕਿਉਂਕਿ ਮੱਝ ਗਈ ਸੂ ਤੇ ਕੱਟਾ ਦਿੱਤਾ ਮੱਝ ਨੇ ਹਨਾ, ਦੁੱਧ ਆ ਗਿਆ। ਵਿਚਾਰੇ ਇੰਨੀ ਦੁੱਧ ਮੁੱਲ ਲੈਂਦੇ ਸੀਗੇ। ਤੇ ਦੇਖੋ ਨਾ ਕਿੰਨਾ ਉਹ ਹੈ ਕਿ ਜਦੋਂ ਘਰ ਦੇ ਵਿੱਚ ਮਤਲਬ ਮੇਰਾ ਵੀਡੀਓ ਕਿੱਦਾਂ, ਘਰ ਦੇ ਵਿੱਚ ਕੁੜੀ ਹੁੰਦੀ ਆ ਨਾ, ਅਕਸਰ ਲੋਕਾਂ ਥੋੜ੍ਹਾ ਅਫਸੋਸ ਜ਼ਰੂਰ ਕਰਦੇ ਨੇ ਉਹਨਾਂ ਵੀ ਕੁੜੀ ਹੋਈ ਆ। ਜਦੋਂ ਕੋਈ ਪਸ਼ੂ ਆਪਣੇ ਮਤਲਬ ਘਰ ਦੇ ਵਿੱਚ ਹੈ ਨਾ, ਕੱਟਾ ਯਾਨੀ ਕਿ ਮੁੰਡੇ ਦਾ ਰੂਪ ਹੈ ਨਾ, ਉਹੀ ਕਹਿੰਦੇ ਆਪਾਂ, ਤਾਂ ਬਿਲਕੁਲ ਖੁਸ਼ੀ ਨਹੀਂ ਹੁੰਦੀ ਹੈਗੀ ਵੀ ਕੱਟੀ ਹੋਣੀ ਚਾਹੀਦੀ ਤੇ ਕੁੜੀ ਹੋਣੀ ਚਾਹੀਦੀ ਸੀਗੀ ਹੈ ਨਾ, ਕਿਉਂਕਿ ਅੱਗੇ ਉਹ ਫਿਰ ਵੱਡੀ ਹੋਊਗੀ, ਦੁੱਧ ਹੋਊਗੀ ਹੈ ਨਾ, ਕੱਟੇ ਨੂੰ ਵੇਚਣਾ ਪਊਗਾ, ਕੋਈ ਉਹਦਾ ਫਾਇਦਾ ਨਹੀਂ ਕੁਛ ਵੀ ਆ। ਕਿੰਨਾ ਜ਼ਮਾਨਾ ਮਤਲਬ ਜਿੱਧਰ ਫਾਇਦਾ ਉੱਧਰ ਦੇਖਦਾ। ਅਤੇ ਅੱਜ ਬੈਠਾਂਗੇ ਰਾਤ ਨੂੰ, ਮੈਨੂੰ ਰਾਤ ਨੂੰ ਬੈਠਣਾ ਬੜਾ ਵਧੀਆ ਲੱਗਦਾ ਹੈ ਨਾ, ਰਾਤ ਨੂੰ ਜਾਗਣਾ ਮੈਨੂੰ ਰਾਤ ਬਹੁਤ ਪਸੰਦ ਆ। ਅੱਜ ਫਿਰ ਬੈਠ ਕੇ ਦੇਖਾਂਗੇ ਅਤੇ ਮੱਝ ਦੀ ਕੇਅਰ ਕਰਨੀ ਆ ਹੈ ਨਾ, ਜਦ ਤੱਕ ਉਹ ਪੂਰੀ ਤਰ੍ਹਾਂ ਉਹਦੀ ਕੇਅਰ ਨਹੀਂ ਹੁੰਦੀ ਹੈਗੀ ਉਹਨਾਂ ਚਿਰ ਬੈਠ ਕੇ। ਸਾਰਿਆਂ ਨੂੰ ਪਤਾ ਹੀ ਆ ਪਿੰਡ ਵਾਲਿਆਂ ਨੂੰ, ਜਿਹੜੇ ਮੱਝਾਂ ਜਿਹਨਾਂ ਦੇ ਘਰ ਮੱਝਾਂ ਨੇ ਹੈ ਨਾ। ਵਾਓ, ਮੈਂ ਬਹੁਤ ਖੁਸ਼ ਹਾਂ, ਦੇਖੋ ਬਹੁਤ ਵਧੀਆ ਲੱਗ ਰਿਹਾ।